ਲਾਡੋਵਾਲ ਟੂਲ ਪਲਾਜ਼ੇ ਤੇ 31 ਕਿਸਾਨ ਜਥੇਬੰਦੀਆਂ ਵੱਲੋਂ ਸੈਂਟਰ ਸਰਕਾਰ ਮੋਦੀ ਨੇ ਕਿਸਾਨਾਂ ਦੇ ਵਿਰੁੱਧ ਆਰਡੀਨੈਂਸ ਕਾਨੂੰਨ ਲਾਗੂ ਕੀਤਾ ਹੈ, ਉਸ ਕਾਨੂੰਨ ਨੂੰ ਵਾਪਸ ਨਹੀਂ ਲੈ ਰਹੇ। ਸਾਡੀਆਂ 31 ਜਥੇਬੰਦੀਆਂ ਨੇ ਕਈ ਵਾਰ ਸੈਂਟਰ ਸਰਕਾਰ ਨਾਲ ਦਿੱਲੀ ਵਿੱਚ ਮੀਟਿੰਗ ਵੀ ਕੀਤੀ, ਪਰ ਸੈਂਟਰ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਆਖਰ ਨੂੰ ਸਾਨੂੰ ਫੈਸਲਾ ਲੈਣਾ ਪੈ ਗਿਆ। 26-27 ਤਰੀਕ ਨੂੰ ਕਿਸਾਨਾਂ ਨੇ ਸੈਂਟਰ ਸਰਕਾਰ ਦਿੱਲੀ ਨੂੰ ਘੇਰਨ ਵਾਸਤੇ ਕਿਸਾਨਾਂ ਨੇ ਕਮਰ ਕੱਸ ਲਈ। ਪ੍ਰਧਾਨ ਅਮਰੀਕ ਸਿੰਘ ਭਾਰ ਸਿੰਘ ਪੂਰ ਕਾਦੀਆਂ ਨੇ ਦਿੱਤੀ ਜਾਣਕਾਰੀ ਤੇ ਕਿਹਾ, ਜ਼ਿਲ੍ਹਾ ਜਲੰਧਰ ਦੇ ਕਿਸਾਨਾਂ ਦੀਆਂ ਫੁੱਲ ਤਿਆਰੀਆਂ, ਟਰੈਕਟਰ ਟਰਾਲੀਆਂ ਸਮੇਤ ਟਰਾਲੀਆਂ ਉੱਤੇ ਸ਼ੈੱਡਾਂ ਪਾ ਲਈਆਂ ਅਤੇ ਰਜਾਈ ਤੇ ਖਾਣ ਪੀਣ ਦਾ ਪ੍ਰਬੰਧ ਵੀ ਕਰ ਲਿਆ ਗਿਆ ਹੈ। ਲਾਡੋਵਾਲ ਟੂਲ ਪਲਾਜ਼ੇ ਤੇ ਕਿਸਾਨਾਂ ਨੇ ਇਕੱਠੇ ਹੋ ਕੇ ਦਿੱਲੀ ਨੂੰ ਰਵਾਨਾ ਹੋਣਗੇ। ਜਿੰਨੇ ਦਿਨ ਧਰਨੇ ਵਿੱਚ ਲੱਗਣਗੇ ਤੇ ਲਗਾਵਾਂਗੇ, ਕਾਨੂੰਨ ਨੂੰ ਵਾਪਸ ਕਰਕੇ ਹੀ ਮੁੜਾਂਗੇ। ਪ੍ਰਧਾਨ ਅਮਰੀਕ ਸਿੰਘ ਭਾਰ ਸਿੰਘ ਪੂਰ ਕਾਦੀਆਂ, ਬਲਵਿੰਦਰ ਸਿੰਘ ਸਾਬੀ, ਕਮਲਜੀਤ ਸਿੰਘ, ਸਰਵਣ ਸਿੰਘ ਅਕਲਪੁਰ, ਪ੍ਰਿਥਵੀਪਾਲ ਖਹਿਰਾ, ਰੇਵਲ ਸਿੰਘ, ਜਗਤਾਰ ਸਿੰਘ ਅਕਲਪੁਰ, ਮਲਕੀਤ ਸਿੰਘ ਮਠੱਡੇ ਖੁਰਦ, ਪਰਮਜੀਤ ਸਿੰਘ ਅਕਲਪੁਰ, ਰਣਧੀਰ ਸਿੰਘ ਰੁੜਕੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਮੈਂ ਅਮਰੀਕ ਸਿੰਘ, ਪ੍ਰਧਾਨ ਭਾਰਤੀ ਕਿਸਾਨ ਜਲੰਧਰ। ਅਸੀਂ ਆ ਜਿਹੜੀਆਂ ਸਾਡੀਆਂ 31 ਕਿਸਾਨ ਜਥੇਬੰਦੀਆਂ ਆ, ਇਹਨਾਂ ਦਾ ਜੋ ਇਕੱਠ ਆ ਔਰ ਜੋ ਏਜੰਡਾ ਆ, ਉਹ ਸਾਡਾ ਇਹੀ ਆ ਵੀ ਜਿਹੜੇ ਮੋਦੀ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਖੇਤੀ ਬਿੱਲ ਲਿਆਂਦੇ ਆ ਉਹਨਾਂ ਨੂੰ ਵਾਪਸ ਕਰਾਉਣਾ। ਔਰ ਸਾਡੀ ਇਹ ਅਖੀਰ ਤੱਕ ਸਾਡੀ ਇਹੀ ਮੰਗ ਰਹੂਗੀ ਵੀ ਜਿੰਨਾ ਚਿਰ ਜਿਹੜੀ ਇਹ ਮੋਦੀ ਸਰਕਾਰ ਆ ਸਾਡੇ ਜਿਹੜੇ ਕਿਸਾਨ ਵਿਰੋਧੀ ਬਿੱਲ ਲਿਆਂਦੇ ਗਏ ਇਹਨਾਂ ਨੂੰ ਵਾਪਸ ਨਹੀਂ ਕਰਾ ਲੈਂਦੀ, ਉਨਾ ਚਿਰ ਇੱਦਾਂ ਅਸੀਂ ਸੜਕਾਂ 'ਤੇ ਟੂਲ ਪਲਾਜ਼ੇ ਬੰਦ ਰੱਖਾਂਗੇ ਔਰ ਜਿਹੜੇ ਇਹਨਾਂ ਅਡਾਨੀਆਂ ਅੰਬਾਨੀਆਂ ਕਾਰਪੋਰੇਟ ਘਰਾਣਿਆਂ ਦੇ ਜੋ ਮੌਲ ਆ, ਜੋ ਵੀ ਚੀਜ਼ ਆ, ਸਾਰਿਆਂ ਨੂੰ ਬੰਦ ਰੱਖਾਂਗੇ ਜੀ।
26-27 ਦਾ ਜਿਹੜਾ ਕਿਸਾਨਾਂ ਨੂੰ ਕੀ ਮੈਸੇਜ ਲਾ ਰਹੇ ਆ, ਜਿਹੜਾ 26-27 ਦਾ ਧਰਨਾ ਦਿੱਲੀ?
26-27 ਦਾ ਜਿਹੜਾ ਸਾਡਾ ਧਰਨਾ ਆ, ਇਹ ਇੱਕ ਇਤਿਹਾਸਕ ਧਰਨਾ ਹੋਊਗਾ। ਇਹ ਅਸੀਂ ਦਿੱਲੀ ਨੂੰ ਮਾਰਚ ਕਰਾਂਗੇ ਔਰ ਟਰਾਲੀਆਂ ਟਰੈਕਟਰਾਂ ਦੇ ਉੱਤੇ ਮਾਰਚ ਕਰਾਂਗੇ। ਇੰਨੀ ਕੁ ਟਰੈਕਟਰ ਟਰਾਲੀਆਂ ਤੇ ਕਿਸਾਨ ਜਾ ਰਹੇ ਆ ਵੀ ਜਿਹੜੀ ਸਰਕਾਰ ਆ ਉਹਨੂੰ ਦੇਖਣਾ ਵੀ ਭੁੱਲ ਜੂਗਾ ਵੀ ਇੰਨਾ ਹੜ੍ਹ ਕਿਸਾਨਾਂ ਦਾ ਕਿੱਥੋਂ ਆ ਗਿਆ। ਔਰ ਹਰ ਪਿੰਡ ਚੋਂ ਦੋ ਦੋ ਟਰਾਲੀਆਂ, ਤਿੰਨ ਤਿੰਨ ਟਰਾਲੀਆਂ ਕਿਸਾਨਾਂ ਦੀਆਂ ਭਰ ਕੇ ਆਊਗੀਆਂ, ਜਦੋਂ ਕਿ ਹਰ ਕਿਸਾਨ ਇਸ ਵੇਲੇ ਜਾਗਰੂਕ ਆ। ਉਹ ਤਾਂ ਸਾਨੂੰ ਪੁੱਛ ਰਿਹਾ ਵੀ ਦੱਸੋ ਕਿੱਦਣ ਚੱਲੀਏ, ਤਾਂ ਅਸੀਂ ਜਿਹੜੀਆਂ ਸਾਡੀਆਂ 31 ਜਥੇਬੰਦੀਆਂ ਦੇ ਉੱਪਰ ਲੀਡਰ ਬੈਠੇ ਆ, ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਸਾਨੂੰ ਦੱਸੋ ਵੀ ਕਦੋਂ ਚੱਲੀਏ। ਸਾਨੂੰ ਅੱਜ ਕਹਿਣ, ਅਸੀਂ ਤਾਂ ਅੱਜ ਵੀ ਤੁਹਾਨੂੰ ਤਿਆਰ ਹਾਂ, ਪਰ ਅਸੀਂ 25 ਨੂੰ ਇੱਥੋਂ ਕੂਚ ਕਰਾਂਗੇ ਔਰ 26 ਫਿਰ ਦਿੱਲੀ ਨੂੰ ਚੱਲਾਂਗੇ ਔਰ ਦਿੱਲੀ ਦੇ ਵਿੱਚ ਨੱਕ ਦੇ ਵਿੱਚ ਦਮ ਕਰ ਦੇਵਾਂਗੇ ਔਰ ਆਰਡੀਨੈਂਸ ਵਾਪਸ ਕਰਾ ਕੇ ਵਾਪਸ ਆਵਾਂਗੇ।
ਇਹ ਤਿਆਰੀਆਂ ਹੋ ਗਈਆਂ ਜੀ ਪੂਰੀਆਂ, ਕਰਨੀਆਂ ਤਿਆਰੀਆਂ ਪੂਰੀਆਂ। ਦੇਖੋ ਗਲਾਸ ਨਾਲ ਆ ਬਿਸਕੁਟ, ਰਸ, ਮੱਠੀਆਂ, ਆ ਸੌਸ ਦੀ ਬੋਤਲਾਂ ਦੇਖੋ ਗੱਦੇ ਵਿੱਚ ਰੱਖੇ ਆ, ਰਜਾਈਆਂ ਵਿੱਚ ਰੱਖੀਆਂ ਜੀ, ਬੈਗਾਂ 'ਚ ਕੱਪੜੇ ਪਾ ਕੇ ਰੱਖੇ ਹੋਏ ਆ। ਟਰੈਕਟਰ ਸਾਡੇ ਬਾਹਰ ਖੜੇ ਆ। ਜਦੋਂ ਸਾਨੂੰ ਹਾਈ ਕਮਾਂਡ ਦਾ ਹੁਕਮ ਹੈ, ਹੁੱਕਾਂ ਪਾ ਕੇ ਤੁਰ ਪੈਣਾ ਜੀ। ਗੈਸ ਸਿਲੰਡਰ ਵਿੱਚ ਰੱਖੇ ਆ ਜੀ ਤੇ ਚਾਹ ਪਾਣੀ ਦਾ ਇੰਤਜ਼ਾਮ ਨਾਲ ਆ। ਜਿੱਥੇ ਜਾਵਾਂਗੇ ਉੱਥੇ ਜਾ ਕੇ ਚਾਹ ਪਾਣੀ ਪੀਵਾਂਗੇ, ਮੁੜ ਕੇ ਨਹੀਂ ਆਉਣਾ ਜੀ। ਇਹ ਜਿਹੜੀ ਦਿੱਲੀ ਦੀ ਸਰਕਾਰ ਉਹਨੂੰ ਝੁਕਾ ਕੇ ਮੁੜ ਕੇ ਆਵਾਂਗੇ, ਜਿਹੜੇ ਸਾਡੇ ਖੇਤੀ ਨੂੰ ਬਰਬਾਦ ਕਰਨ ਵਾਸਤੇ ਤਿੰਨ
ਚਾਹੇ ਜਿੰਨੇ ਦਿਨ ਮਰਜ਼ੀ ਲੱਗਣ।
ਜਿੰਨੇ ਦਿਨ ਮਰਜ਼ੀ ਲੱਗਣ ਜੀ। ਹੁਣ ਕਣਕਾਂ ਬੀਜਣੇ ਵਿਹਲੇ ਹੋ ਗਏ ਅਸੀਂ, ਬਿਲਕੁਲ ਹੁਣ ਵਿਹਲੇ ਹੋ ਗਏ ਆ। ਨੌਜਵਾਨ ਸਾਡੇ ਵਿੱਚ ਬੈਠੇ ਦੇਖੋ ਸਾਡੇ ਸਾਹਮਣੇ ਹੀ ਆ ਤੇ ਇੱਥੇ ਤਿਆਰੀ ਹੈ ਪੂਰੀ। ਮੀਂਹ ਹਨੇਰੀ ਝੱਖੜ ਦਾ ਕੋਈ ਡਰ ਨਹੀਂ ਹੈਗਾ।
ਮੈਂ ਬਲਵਿੰਦਰ ਸਿੰਘ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਜਿਹੜੀਆਂ ਦਿੱਲੀ ਦੀਆਂ ਤਿਆਰੀਆਂ ਬਹੁਤ ਜ਼ਬਰਦਸਤ ਚੱਲ ਰਹੀਆਂ, ਬਹੁਤ ਜੰਗੀ ਪੱਧਰ 'ਤੇ ਚੱਲ ਰਹੀਆਂ। ਤੇ ਰੋਜ਼ ਦੇ ਰੋਜ਼ ਟਰਾਲੀਆਂ ਲਿਆ ਲਿਆ ਕੇ ਇੱਥੇ ਖੜ੍ਹੀਆਂ ਕਰੇ, ਰਾਸ਼ਨ ਖਾਣ ਪੀਣ ਦਾ ਸਮਾਨ ਵੀ ਲਿਆ ਕੇ ਇੱਥੇ ਖੜ੍ਹੇ ਕਰੀ ਜਾਂਦੇ ਆ। ਪਿੰਡਾਂ ਵਿੱਚ ਵੀ ਵੱਡੀ ਤਕੜੀ ਲਹਿਰ ਚੱਲ ਰਹੀ ਆ। ਜਿੱਥੇ ਅਸੀਂ ਪਿੰਡ ਦੇ ਵਿੱਚ ਇੱਕ ਟਰਾਲੀ ਨੂੰ ਕਹਿੰਦੇ ਆ, ਉੱਥੇ ਚਾਰ ਟਰਾਲੀਆਂ ਜਾਣ ਨੂੰ ਤਿਆਰ ਹੋਈਆਂ ਫਿਰਦੀਆਂ। ਜਿੱਥੇ 20 ਬੰਦੇ ਜਾਣ ਨੂੰ ਕਹਿੰਦੇ ਆ, ਉੱਥੇ 50 ਬੰਦੇ ਤਿਆਰ ਹੋਏ ਫਿਰਦੇ ਆ। ਘੱਟੋ ਘੱਟ ਨਹੀਂ ਤਾਂ ਆਪਣੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ 400 ਟਰਾਲੀ ਜਿਹੜੀ 500 ਟਰਾਲੀ ਨਿਕਲੂਗੀ। ਹਾਂਜੀ, ਪੂਰੇ ਜੰਗੀ ਪੱਧਰ 'ਤੇ ਜਾਵਾਂਗੇ, ਪੂਰਾ ਕਾਫਲਾ ਲੈ ਕੇ ਜਾਵਾਂਗੇ, ਇੱਥੇ ਟੋਲ ਪਲਾਜ਼ੇ ਤੋਂ ਇਕੱਠੇ ਹੋ ਕੇ ਤੁਰਾਂਗੇ।